ਤੇ ਲਓ ਜੀ ਇਹਦਾ
ਆ ਇੱਧਰ ਪਾਈਪ ਇੱਧਰ ਫਿੱਟ ਕਰਤੀ ਤੇ ਹੁਣ ਅਸੀਂ ਆਪਣਾ ਨਵੇਂ ਗੈਸ ਦਾ ਉਦਘਾਟਨ ਕਰਨ ਲੱਗੇ ਹਾਂ।
ਪਹਿਲਾਂ ਮਿੱਠਾ ਬਣਾਉਣਾ ਨਵੇਂ ਗੈਸ ਤੇ। ਕੀ ਬਣਾਈਏ?
ਹਾਂ, ਹਲਵਾ ਬਣਾ ਲਓ।
ਕੀ ਬਣਾਈਏ? ਚਲੋ ਹਲਵਾ ਹੀ ਬਣਾ ਲੈਂਦੇ ਆ। ਆਟੇ ਦਾ ਕਿ ਸੂਜੀ ਦਾ?
ਹੋਰ ਤੁਸੀਂ ਬਰਫੀ ਥੋੜੀ ਬਣਾਉਣ ਲੱਗੇ।
ਬਰਫੀ ਬਣਾ ਲੈਂਦੇ ਆ, ਖੋਇਆ ਕੱਢ ਲੈਂਦੇ ਆ। ਡੱਬਾ ਡੱਬਾ ਥੱਲੇ ਰੱਖੋ ਤੇ ਗੈਸ ਕੱਢੋ ਬਾਹਰ।
ਚੱਕਦਾ ਮੈਂ, ਥੱਲੇ ਰੱਖ ਲੈਣਾ ਇਹਨੂੰ।
ਥੱਲੇ ਰੱਖੋ ਯਾਰ।
ਤੂੰ ਦਾ ਚੱਕ, ਤੂੰ ਆ ਕੱਢ ਲਈ ਬੱਚੋਂ।
ਡੱਬਾ ਕੱਢ।
ਫੜ ਲੈ ਡੱਬਾ।
ਇਹ ਡੱਬੇ ਆਪਣੇ ਕੰਮ ਆਉਣਗੇ ਸੂਟ ਪੈਕਿੰਗ ਕਰਨ ਚ। ਕੱਟ ਕੱਟ।
ਚਲੋ।
ਏਦਾਂ ਹੀ ਰੱਖ ਦਵਾਂ ਕਹਿੰਦਾ।
ਐਂ ਹੀ ਰੱਖ ਦੋ ਇਹਦੇ ਨਾਲ ਹੀ ਥਰਮਾਕੋਲ ਦੇ।
ਆਹ ਇੱਕ ਹੋਰ ਦਿੱਤਾ ਮੈਨੂੰ।
ਇਹ ਆਹ ਉੱਤੇ ਰੋਟੀ ਰੋਟੀ ਸੇਕਣ ਨੂੰ।
ਐ ਰੱਖੇ?
ਹੂੰ।
ਐ ਥੋੜੀ ਰੱਖੇ ਹੁੰਦੇ।
ਹਾਂ ਹੈ, ਐਂ ਇਹ ਚ ਰੋਟੀ ਨਾ ਪਾੜਦੀ, ਇਹ ਚ ਪਾੜ ਨਹੀਂ ਜਾਂਦੀ ਕੁੰਡਿਆਂ ਚ, ਪਾੜਦੀ ਨਹੀਂ, ਇਹਦੇ ਉੱਤੇ ਐਂ ਹੀ ਰਹੂਗੀ ਬਸ।
ਐ ਆਊਗਾ।
ਐ ਬਸ।
ਨਾ ਨਾ, ਇੱਥੇ ਹੋਊਗਾ ਜੀ।
ਆ ਸੀਗਾ।
ਦਮੂ ਲਾਈਟਾਂ ਲਾ, ਰਸੋਈ ਦੀਆਂ ਲਾਈਟਾਂ ਲਾਈਆਂ ਨਹੀਂ, ਅੰਨੇ ਵਾਂਗੂ ਕੰਮ ਕਰੀ ਜਾਂਦੇ ਹੋ।
ਹੋ ਗਿਆ ਫਿੱਟ।
ਲੈ ਦੱਸ, ਲਾਈਟਾਂ ਤੋਂ ਬਿਨਾਂ ਹੀ। ਉਹ ਤਾਂ ਭਾਵੇਂ ਇੱਧਰ ਰੱਖ ਲਓ, ਭਾਵੇਂ ਇੱਧਰ ਰੱਖ ਲਓ, ਜਿੱਥੇ ਮਰਜ਼ੀ ਰੱਖ ਲਓ, ਕੋਈ ਚੱਕਰ ਨਹੀਂ।
ਆ ਲਓ ਬਈ ਥਰਮਾਕੋਲ, ਠੀਕ ਹੈ।
ਆ ਦੇ ਇਹ ਆ ਜਿਹੜਾ ਚੀਜ਼ ਹੈ ਨਾ।
ਆਹ ਤਾਂ ਉਧਰ ਹੀ ਫਸ ਰਹੀ ਨਾ।
ਅੱਛਾ, ਇਹ ਕੋਈ ਹੋਰ ਸੈਟਿੰਗ ਦੱਸਣ ਤਾਂ ਡਿਆ ਸੀ, ਉਤਾਰੋ ਲਾ ਕੇ। ਹਾਂ, ਆ ਗਈ, ਆ ਗਈ, ਆ ਦੇ ਆ ਗਈ ਫਿੱਟ।
ਲਾ ਕੇ ਦੇਖੋ।
ਐਲਸੀਡੀ ਲੱਗਣ ਦੀ ਮੱਗੇ ਵੀ ਰਾਜੇ ਨੂੰ ਦਿਖਾ ਰਹੀ ਮੈਂ, ਐ ਲੱਗਦਾ ਰਾਜੇ ਐਲਸੀਡੀ ਲੱਗੀ ਜਿਵੇਂ।
ਬਾਬਾ ਦੀਪ ਸਿੰਘ ਜੀ ਦੀ ਤਾਂ ਉੱਤੇ ਲਾਤੀ।
ਕੁਛ ਨਹੀਂ ਹੋਣਾ।
ਇਹ ਤਾਂ ਆਉਣੀ ਹੈ।
ਵੱਡੀ ਹੈ, ਸਮਝ ਨਹੀਂ।
ਬਸ ਐਵੇਂ ਐਂ ਹੀ ਐਂ ਹੀ ਖੋਲਣੀ ਫਤਿਹ ਵਾਂਗੂ।
ਬਸ ਇੱਥੇ ਆ ਕੇ ਭੰਗੜਾ ਪਾਉਣ ਲੱਗ ਲੱਗ ਗਿਆ।
ਇਹ ਟੀਵੀ ਥੋੜੀ ਲੱਗਿਆ।
ਆ ਖੁੱਲੇਗੀ, ਸਾਰੇ ਖੁੱਲ ਗਏ।
ਨਹੀਂ, ਇੰਨਾ ਹੀ ਖੁੱਲਦਾ ਬਸ। ਬਾਕੀ ਥੋੜ੍ਹਾ ਜਿਹਾ ਪਰੌਂਠੇ ਬਣਾਵਾਂਗੇ, ਫਿਰ ਪਤਾ ਲੱਗਣਾ ਅਸਲੀ।
ਸੋਫਾ ਇੱਥੇ ਲਾਤਾ ਜੀ, ਬਹੁਤ ਖਾਓ।
ਹਾਂ, ਫਿਰ ਲਾਗੇ ਬਹਿ ਕੇ ਤਾਂ ਖਾ ਲਓ।
ਜਿਹੜਾ ਕੱਪੜਾ ਨਾ ਖਿੱਚ ਲੈਂਦੀ ਹੈ।
ਆਹ ਚੁੱਲ੍ਹਾ ਸਾਂਭ ਕੇ ਰੱਖਣਾ, ਬੜਾ ਸਾਥ ਦਿੱਤਾ ਖੰਨੇ ਦਾ। ਇਹ ਖੰਨੇ ਲਿਆ ਸੀ ਈਜੀ ਡੇ ਚੋਂ ਪੱਚੀ ਸੌ ਦਾ।
ਚੱਲਦਾ ਸਾਂਭ ਲਓ ਨਾ।
ਨਹੀਂ ਚੱਲਦਾ ਤੇ ਵਧੀਆ। ਆ ਪਾਣੀ ਤੇ ਨਹੀਂ ਗਲਾਸ 'ਚ? ਉਹ ਵਾਸ਼ਰੂਮ ਦੇ ਸ਼ੀਸ਼ੇ ਨੇ।
ਹੈਗਾ ਪਾਣੀ ਮੇਰਾ ਕਿਹੜਾ ਸਾਈਡ ਰੱਖਿਆ?
ਹੈਗਾ।
ਰਹਿਣ ਦੇ।
ਵਾਹ ਨਹੀਂ ਤੇਰੇ ਦਮਨ।
ਕਰਕੇ ਦਿਖਾਈ ਸੀ, ਜਿਵੇਂ ਪਲੇਟ ਰੱਖ ਕੇ ਦਿਖਾਇਆ ਸੀ ਨਾ।
ਉਹ ਗਲਾਸ ਫੜੀ ਮਾਸੀ ਕੋਲੋਂ।
ਬੰਦ ਹੋ ਗਿਆ।
ਇੱਧਰ ਨੂੰ ਬੰਦ ਹੋਣਾ। ਹਾਂ, ਹੋਰ ਚਲ।
ਇਹ ਤਾਂ ਮੈਨੂੰ ਕਹੀਏ ਨਾ ਵੀ ਮੈਨੂੰ ਕੋਈ ਪੰਜੀਰੀ ਭੇਜੋ, ਇਹਨਾਂ ਨੂੰ ਕਹੀਏ ਨਾ ਵੀ ਨਹੀਂ ਨਹੀਂ, ਲੋੜ ਨਹੀਂ।
ਨਹੀਂ, ਹੁਣ ਮੈਨੂੰ ਇਹਨੇ ਕਿਹਾ ਪਰ ਭੇਜੋ, ਮੇਰੀ ਹੁਣ ਗੱਲ ਹੋਈ ਆ। ਆਵੇ ਹੁਣੇ ਤੇਰੇ ਆਉਂਦੇ ਹੀ, ਹਜੇ ਹੋ ਹੀ ਰਹੀ ਸੀ, ਮੈਂ ਛੱਡਤਾ ਫੋਨ।
ਇੱਧਰ ਤਾਂ ਹੋ ਗਿਆ ਫਿੱਟ, ਉਹਦਾ ਰਹਿ ਗਿਆ।
ਬਿਨਾਂ ਲਾਈਟਰ ਤੋਂ ਹੈ?
ਨਹੀਂ ਨਹੀਂ, ਲਾਈਟਰ ਤੋਂ ਬਿਨਾਂ ਨਹੀਂ, ਲਾਈਟਰ ਨਾਲ ਹੀ ਹੈ।
ਹੋਰ ਲਾ ਦੇ ਦੇ, ਕੀ ਲੈਣਾ ਹੋਰ?
ਕਰਕੇ ਦੇਖ ਮਾੜਾ ਜਿਹਾ ਹੋਰ।
ਪੈਪ ਵੱਧ ਤਾਂ ਨਹੀਂ ਯਾਰ?
ਮੰਮਾ, ਉਹ ਸ਼ੀਸ਼ਾ ਕਹਿ ਜਾਣਾ ਸੀ ਮੇਰੇ ਰੂਮ ਲਈ।
ਰੂਮ ਲਈ ਨਹੀਂ, ਹਜੇ ਅਲਮਾਰੀ ਦਾ ਸ਼ੀਸ਼ਾ ਕਿਹਾ, ਤੇਰੇ ਰੂਮ ਲਈ ਕਿਹਾ ਹੋਣਾ ਸੀ।
ਥੋੜਾ ਵਧੀਆ ਪੰਜੀਰੀ ਬਣਾ ਲਾਂਗੇ, ਉਹਦਾ ਜੋ ਉਹਨੇ ਪਾਉਣਾ ਪਾ ਲੇਗਾ।
ਇੱਧਰ ਆ, ਮੇਰੀ ਗੱਲ ਸੁਣ।
ਆਹ ਸਮਾਨ ਵਧੀਆ ਪਾਇਆ।
ਆਹੋ, ਇਹਨੂੰ ਉਹ ਅਸ਼ਵਗੰਧਾ ਪਾ ਦਾਂਗੇ, ਅਵਤਾਰ ਕਹਿੰਦਾ। ਪੈਪ ਤੁਸੀਂ ਵੀ ਲਾਏ ਤੇ ਅਸੀਂ ਵੀ ਲਾਏ।
ਥੱਲੇ ਪੈਪ ਪੜਨਾ, ਸਾਰਾ ਪੈਪ ਥੱਲੇ ਹੋਇਆ ਹੋਇਆ, ਉੱਧਰ ਦੇਖੋ।
ਉਹ ਮੈਂ ਕਿਹਾ ਕੱਟ ਦੋ, ਕਹਿੰਦਾ ਨਹੀਂ ਕੱਟਣਾ ਕੁਲਿੰਦਰ ਕਹਿੰਦਾ।
ਕੱਟੇ ਜਾਂਦੇ ਨਹੀਂ, ਇਹਦੇ ਵਿੱਚ ਤਾਰਾਂ ਜੀ ਹੁੰਦੀਆਂ ਨੇ।
ਚੱਲ ਤੂੰ ਬਣਾ ਫਿਰ, ਮੈਂ ਤੈਨੂੰ ਦੱਸਦੀ ਆ, ਦਾ ਪੰਜੀਰੀ ਬਣਾ ਕੇ ਭੇਜ ਦਿਆਂ।
ਯਾਰ ਬਹੁਤ ਵੱਡਾ ਪੈਪ ਹੈ ਕੁਲਿੰਦਰ, ਇੰਨਾ ਪੋ ਕੱਟ ਦੇ ਯਾਰ ਤੂੰ।
ਕੱਟਿਆ ਨਹੀਂ ਜਾਣਾ ਮੰਮੀ।
ਲਿਖਾ ਦੀ, ਕੋਈ ਗੱਲ ਨਹੀਂ।
ਨਹੀਂ, ਕੰਮ ਖਰਾਬ ਕਰੂਗਾ ਐਵੇਂ।
ਥੱਲੇ ਹੀ ਰਹਿਣ ਦੇ ਗੈਸ ਤੇ, ਫਿਰ ਕੀ ਹੋ ਗਿਆ?
ਉਹ ਹੋਰ ਗਰਮ ਰਹਿ ਜਾਊਗਾ, ਗਰਮ।
ਨਹੀਂ ਯਾਰ, ਥੱਲੇ ਅੱਗ ਉੱਗ ਲੱਗੂਗੀ। ਤੁਸੀਂ ਕੱਟ ਹੀ ਦਿਓ ਪੈਪ, ਓਨਾ ਹੀ ਪਾਓ ਜਿੰਨੀ ਕੁ ਲੋੜ ਹੈ।
ਨਹੀਂ ਕੱਟੀ ਜਾਂਦੀ ਭਾਬੀ ਪੈਪ, ਤਾਰਾਂ ਨੇ ਵਿੱਚ ਇਹਦੇ ਚ।
ਤਾਰਾਂ ਨੇ, ਉਹਦਾ ਪਲਾਸ ਹੀ ਅੱਡ ਹੋਊਗਾ ਉਹਦਾ ਕੱਟਣ ਵਾਲਾ।
ਹੋਏ, ਇਹ ਤਾਂ ਐਡਾ ਲੰਮਾ, ਫਿਰ ਥੱਲੇ ਤਾਂ ਭੈੜਾ ਲੱਗੂਗਾ ਐਵੇਂ।
ਖਾਲੀ ਚਲਾ ਕੇ ਦੇਖੋ ਵਾਕਈ ਕਾਮਯਾਬ ਹੈ ਸਿਸਟਮ ਕਿ ਨਹੀਂ ਆਪਣਾ ਇਹ।
ਹਾਂ, ਨਹੀਂ ਤਾਂ ਕਿਤੇ ਦੂਜੀ ਤਰ੍ਹਾਂ
ਅਰੇ ਜੋਧੇ ਅਕਬਰ ਨੇ ਕੀ ਕੀਤਾ ਹੁਣ?
ਇਹ ਕਰਨਾ ਹੁਣ।
ਜੋਦੇ ਅਕਬਰ ਨੇ ਵਧੀਆ ਕੀਤਾ ਹੋਣਾ।
ਕੱਢ ਦੇ ਨਾ ਇਹਨੂੰ,
ਆਹ ਕਿਹੜੇ ਲਾਉਂਦੇ ਆ?
ਇੱਥੋਂ ਗੈਸ ਉੱਤੇ ਜਾਣੀ ਹੈ, ਥੱਲੋਂ ਗੈਸ ਉੱਤੇ ਜਾਣੀ ਹੈ।
ਬਕਸ ਨੂੰ ਕੱਢ ਦੇ ਸਾਈਡ ਤੇ। ਡੱਬੇ ਨੂੰ। ਥੱਲੇ ਦਾ ਥੱਲੇ ਆ ਕਿ ਉੱਪਰ? ਉੱਪਰ ਦਾ ਉੱਪਰ ਲੱਗੂ।
ਤੇ ਆਹ ਕੀ ਇੱਕ ਪਿਆ ਵਾ ਸਿਲੰਡਰ ਤੱਕ ਤਾਂ ਜੱਬ ਤੇ ਫਿਰ ਉਹੀ ਰਿਹਾ ਸਿਲੰਡਰ ਦਾ।
ਸਿਲੰਡਰ ਤਾਂ ਬਾਹਰ ਹੈ, ਪੁਆਇੰਟ ਹੈ।
ਤੇ ਆਹ ਕੀ ਕਰਦੇ ਭਾਜੀ?
ਇਹ ਥੱਲੇ ਵੀ ਦਿੱਤਾ ਹੈ ਤੇ ਬਾਹਰ ਵੀ ਦਿੱਤਾ ਹੈ, ਦੋਨਾਂ ਥਾਂ ਤੇ ਦਿੱਤਾ ਹੋਇਆ ਨੇ ਪੁਆਇੰਟ, ਜਿੱਧਰ ਮਰਜ਼ੀ ਲਾ ਲਓ। ਜੋ ਜੋ ਜੋਦੇ ਭਾਜੀ ਕਹਿੰਦੇ ਜਿੱਥੇ ਮਰਜ਼ੀ ਲਾ ਲੈ ਕਹਿੰਦੇ।
ਲੱਗ ਗਿਆ।
ਹੂੰ, ਦੇਖ।
ਬੜੀ ਜਲਦੀ ਲਾਇਆ ਤੁਸੀਂ।
ਨਹੀਂ ਤਾਂ ਸਾਲਾ ਜੋ ਹੋਇਆ ਪਿਆ।
ਉਧਰ ਔਨ ਕਰ ਥੱਲੇ।
ਕਿਤੇ ਕੁਝ ਹੋਰ ਹੀ ਨਾ ਕਰ ਦਿਓ ਤੁਸੀਂ ਦੋਨੋਂ ਜਾਣੇ।
ਵੇ ਧਿਆਨ ਨਾਲ ਕਿਤੇ ਕਰ ਦੋ ਉਦਘਾਟਨ।
ਇੱਧਰ ਨਹੀਂ, ਉੱਧਰ ਘੁੰਮੂਗਾ। ਹਾਂ,
ਚਲੋ, ਮੈਨੂੰ ਲਿਆ ਤਾਂ ਸਹੀ।
ਕਰੋ, ਔਨ ਕਰੋ। ਲਾਈਟਰ ਤਾਂ ਲਓ। ਅਸੀਂ- ਉਹ ਮੈਂ ਬਿਨਾ ਲਾਈਟਰ ਤੋਂ ਲਿਆਂਦਾ, ਲਾਈਟਰ ਵਾਲਾ ਨਹੀਂ ਲਿਆ।
ਲਾ ਵੀ ਆ ਵੀ ਆ ਵੀ ਕੱਟੋ।
ਆ ਕੱਟੋ ਯਾਰ ਇਹ।
ਚੁੱਲ੍ਹਾ ਵੀ ਕੱਲ ਲਿਆਂਦਾ ਸੀ।
ਹੂੰ, ਚੁੱਲ੍ਹਾ ਵੀ। ਚਾਕੂ ਨਾ ਕੱਟੋ ਯਾਰ, ਆਹ ਖਰਾਬ ਨਾ ਹੋ ਜੇ ਕੈਂਚੀ ਨੂੰ, ਮੈਂ ਤਾਂ ਕਾਫੀ ਕੂਫੀ ਕੱਟਣ ਨੂੰ ਰੱਖੀ।
ਹੌਲੀ ਖਾ ਲਓ।
ਸਾਡੇ ਅਮਰੂਦ ਮਿੱਠੇ ਨਹੀਂ ਹੈਗੇ।
ਵੀ ਸਾਡੇ ਬੰਦੇ ਕੋਲ ਲਿਆ ਕਰੋ।
ਸਾਰਾ ਟੱਬਰ ਅਮਰੂਦ ਹੀ ਚੱਕਣ ਲੱਗਾ ਪਿਆ।
ਆਹਾ, ਇੱਥੇ ਭਾਈ ਅਮਰੂਦ ਬਾਹਰ ਨਿਕਲਣਾ।
ਮੈਂ ਵੀ ਖਾ ਕੇ ਦੇਖਾਂ ਮਿੱਠਾ।
ਆ ਜਿੱਥੇ ਸ਼ੀਸ਼ਾ ਰੱਖਿਆ ਨਾ, ਜਿੰਨੇ ਉਹ ਆ ਕੇ ਚੜ ਗਿਆ ਨਾ ਉੱਤੇ ਕਿਤੇ।
ਨਾ, ਬਸ ਹੁਣ ਸਵੇਰੇ ਆਊਗਾ ਲਾਣਾ। ਅਸੀਂ ਤਾਂ ਹੁਣੀ ਕਿਹਾ ਸੀ।
ਚਲ ਚਲੋ, ਲਾਈਟਰ ਕਿੱਥੇ?
ਬਿਨਾਂ ਲਾਈਟਰ ਤੋਂ ਚੱਲਦਾ ਇਹ।
ਕਿੰਨੇ ਗਿਆ?
ਆ ਨਹੀਂ ਨਹੀਂ, ਉਹ ਨਹੀਂ ਲਿਆਂਦਾ, ਬਿਨਾਂ ਲਾਈਟਰ ਵਾਲਾ ਨਹੀਂ ਲਿਆਂਦਾ।
ਤੁਸੀਂ ਤਾਂ ਕਹੇ ਸੀ ਬਿਨਾਂ ਲਾਈਟਰ ਵਾਲਾ ਲਿਆਂਦਾ।
ਹੂੰ
ਨਹੀਂ, ਉਹ ਕਹਿੰਦਾ ਪਤਾ ਨਹੀਂ ਗੈਸ ਖਰਾਬ ਹੋ ਗਿਆ, ਚੱਕਰ ਪੈਂਦਾ।
ਚਲੋ ਚਲੋ, ਇਹ ਤਾਂ ਕੰਮ ਚਲਾ ਦੇ, ਗੈਸ ਆ ਜਾਣੀ।
ਇਹਨਾਂ ਰੰਗ ਦਾ ਰੰਗ ਐ ਤਾਂ ਨਹੀਂ ਚੱਲਦੀ ਇਹ।
ਇੱਥੋਂ ਥੋੜੀ ਨਾ ਚਲਾਉਂਦੇ ਨੇ। ਲਾਈਟਰ ਹੀ ਖਰਾਬ ਹੈ ਮੈਨੂੰ ਲੱਗਦਾ।
ਥੱਲੇ ਬੰਦ ਤਾਂ ਨਹੀਂ ਕੀਤਾ ਹੋਇਆ?
ਹੂੰ ਚੱਲ ਆ।
ਉਹ ਫੋਨ ਦਾ ਬਟਨ ਤਾਂ ਦੇਖੋ।
ਆ ਲਓ।
ਜੀਓ ਮੋਦੀ,
ਚੱਲ ਪਿਆ।
ਚੱਲ ਗਿਆ।
ਜੀਓ ਮੋਦੀ,
ਆ ਵੀ ਚੱਲਦਾ ਮਾੜਾ ਮਾੜਾ ਜਿਹਾ।
ਹੈ?
ਆ ਤਾਂ ਮਾੜਾ ਹੀ ਹੈ ਬਸ।
ਦੇਖੋ।
ਜੀਓ ਮੋਦੀ, ਜੀਓ ਮੋਦੀ।
ਨਾ ਨਾ, ਇਹ ਲਾਈਟ ਬੰਦ ਕਰੀ। ਹੈਗਾ ਸੇਕ ਤਾਂ ਬਾਬਾ ਹੈ।
ਚਾਚੂ।
ਮੋਦੀ ਕਾਤੋਂ ਜੀਵੇ, ਪੈਸੇ ਸਾਡੇ ਲੱਗ ਗਏ।
ਮੋਦੀ ਨਹੀਂ, ਮੋਤੀ।
ਮੋਤੀ ਇੱਕ ਮੈਂ ਕਹਿੰਦਾ ਮੋਦੀ।
ਚਲਾਇਓ ਮਾੜਾ ਜਿਹਾ, ਚਲਾਇਓ।
ਆ ਕੇ ਮੈਂ ਅੱਡ ਲਿਫਾਫੇ ਲੈ ਕੇ ਆਇਆ।
ਅੱਡ ਅੱਡ ਲਿਫਾਫੇ ਕਿੱਥੇ ਨੇ?
ਇੱਕ ਆਹ ਲਿਫਾਫੇ ਉਹ ਪਿਆ।
ਇੱਕ ਗਗਨ ਨੇ ਮੰਗਾਇਆ ਸੀ।
ਇਹ ਵੀ ਕਿੱਥੇ ਨੇ?
ਕਿਹਦੇ ਨਾਲ ਸੀ?
ਉਹ ਰੇੜੀ ਵਾਲੇ ਉਹਦੇ ਕੋਲ, ਟੋਕਰੀ ਵਾਲੇ ਕੋਲੋਂ, ਚੌਂਕ ਚ, ਚੌਂਕ ਚੋਂ,
ਲੱਛੇ ਦੇ ਸਾਹਮਣੇ ਸੂਪ ਵਾਲੇ, ਜਣਾ ਸੂਪ ਵਾਲੇ ਕੋਲ ਹੁੰਦਾ ਜਿਹੜਾ, ਉੱਥੋਂ ਲੈਂਦਾ ਸੀ।
ਸੁਨਾਮ ਚ ਤਾਂ ਇੱਕੋ ਹੀ ਚੌਂਕ ਹੈ ਲੱਛੇ ਵਾਲਾ ਮੇਨ।
ਗੋਲ ਗੱਪੇ ਵਾਲੇ ਚੌਂਕ ਕੋਲੋਂ,
ਕਿਹੜਾ ਗੋਲ ਗੱਪਿਆਂ ਚੌਂਕ ਤੇਰਾ?
ਜੇ ਜੋਸ਼ੀ ਮਾਰਕੀਟ ਚੋਂ ਇੱਧਰ ਬਾਹਰ ਨਿਕਲਦੇ ਆ।
ਹੂੰ, ਇਹ ਆ ਕਿੱਥੇ ਮਿਲੇ?
ਆਪਾਂ ਗੈਸ ਚਲਵਾ ਕੇ ਵੀ ਨਹੀਂ ਦੇਖਿਆ।
ਆ ਇਹਦੀ ਫਲੇਮ ਜ਼ਿਆਦਾ ਹੈ।
ਇਹਦੀ ਫਲੇਮ ਘੱਟ ਹੈ।
ਜਿਹੜਾ ਆਪਣਾ ਉਹਦੀ ਫਲੇਮ ਘੱਟ ਹੈ,
ਕੋਈ ਵਾਪਸ ਕਰ ਦਾਂਗੇ।
ਵਰਤਿਆ ਵੀ ਆ ਜਾ ਸਕਦਾ ਹੈ, ਇਹਨੂੰ ਕਿਹੜਾ ਉਰਲੀ ਲੱਗੀ ਹੈ।
ਉਹ ਜ਼ਿਆਦਾ ਹੱਥ ਪਾਉਂਦਾ ਨਾ ਉਧਰ ਵਾਲੇ ਪਾਸੇ।
ਆਹੋ, ਇਹ ਵੀ ਹੈ।
ਚਲੋ ਟੁੱਟਾ ਗਿਆ ਟੁੱਟਾ।
ਚਲੋ ਬਣਾਓ ਕੋਈ ਮਿੰਟ।
ਬਣਾ, ਕੜਾਹ ਬਣਾ ਲਾ ਤੂੰ, ਮੈਨੂੰ ਜੋ ਆਰਡਰ ਲਾ ਰਹੀ, ਬਣਾ ਲਾ ਉੱਠ ਕੇ।
ਮੈਂ ਤਾਂ ਬੰਦ ਕਰ ਦਿੱਤਾ ਖਾਣਾ ਹੋਵੇ।
ਬਣਾ ਦੇ ਜਵਾਕਾਂ ਨੂੰ ਥੋੜਾ ਜਿਹਾ
ਕੜਾਹ ਵੀ ਬਣਾਉਣਾ।
ਪ੍ਰਸ਼ਾਦ। ਆ ਟੇਪਾਂ ਨਾ ਫਤਿਹ ਤੋਂ ਸੰਭਾਲ ਕੇ ਰੱਖਿਓ, ਉਹਨੇ ਪਤਾ ਨਹੀਂ ਕਿੱਥੇ ਕਿੱਥੇ ਲਾ ਦੇਣੀਆਂ ਟੇਪਾਂ। ਕੀ?
ਖੋਲੋ ਬਈ ਦਰਵਾਜ਼ਾ।
ਆਜੋ ਆਜੋ। ਓ ਹੋ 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 ਹੋ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਆਹ ਦੇਖੀ, ਦੇਖੀ ਦੇਖੀ, ਧਿਆਨ ਨਾਲ। ਇਹ ਬਹੁਤ ਕੀਮਤੀ ਨਹੀਂ, ਬਹੁਤ ਹੀ ਸੌਫਟ ਚੀਜ਼ਾਂ ਨੇ ਇਹ।
ਇਹ ਬਹੁਤ ਕੀਮਤੀ ਚੀਜ਼ਾਂ ਨੇ। ਇਹ ਸਾਡੇ ਇਹ ਵਾਸ਼ਰੂਮ ਵਾਲੇ ਸਾਡੇ ਸ਼ੀਸ਼ੇ ਰਹਿੰਦੇ ਸੀ। ਲਓ ਜੀ, ਇਹ 'ਚ ਮੈਂ ਵੀ ਦੇਖਾਂਗੀ ਸਾਹਮਣੇ। ਉਹ ਸੀ ਮੈਂ। ਵਾਸ਼ਰੂਮ ਵਾਲੇ ਸਾਡੇ ਸ਼ੀਸ਼ੇ ਰਹਿੰਦੇ ਸੀ ਤੇ ਉਹ ਅੱਜ ਲੈ ਕੇ ਆਏ ਨੇ। ਇਹ ਜ਼ਿਆਦਾ ਵੱਡੇ ਨਹੀਂ, ਪਰ ਉੱਥੇ ਜਗ੍ਹਾ ਬਥੇਰੀ ਆ ਆਪਣੇ, ਹਨਾ?
ਸਹੀ ਹੈ, ਵਾਧੂ ਹੈ।
ਹੂੰ, ਇੱਧਰ ਆ ਜਾਓ ਆਪਾਂ ਦੋਨੇ।
ਡੇਢ ਬਾਏ ਦੋ ਦੀ ਹੈ ਇਹ।
ਗੰਦੇ ਹੋਏ ਪਏ ਸ਼ੀਸ਼ਿਆਂ 'ਚ, ਆਪਾਂ ਕਿਹੜਾ ਦਿਖਣ ਡਏ ਆ।
ਹਾਂਜੀ, ਹੋਰ ਸਮਾਨ ਲੈਂਦਾ ਹੋਵੇ ਕੱਢ ਲਓ ਹੋਰ।
ਲਿਆਓ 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 ਫਟਾਫਟ। ਬਾਹਰ ਮਿੱਟੀ ਬਹੁਤ ਹੋਈ ਪਈ ਅਵਤਾਰ।
ਹੋਰ
ਹੋਰ ਉਹ ਅੱਜ ਉਹ ਸਾਰਾ ਪੇਂਟ ਬਾਹਰ ਚੱਲ ਰਿਹਾ ਸੀ ਨਾ, ਉਹਦੇ ਕਰਕੇ ਹੋਈ ਪਈ ਹੈ। ਚਲੋ ਜੀ, ਅਮਰੂਦ ਆ ਗਏ ਨੇ।
ਡਸਟਬਿਨ ਯਾਰ ਇਹ ਘੱਟ ਮਿਲਿਆ ਨਾ।
ਡਸਟਬਿਨ ਇੱਕ ਮਿਲਿਆ ਨਹੀਂ ਹੈਗਾ।
ਬਾਬੂ ਦਾ ਟਿਫਨ ਵੀ ਲਿਆਇਆ ਪੁੱਤ।
ਲਓ ਦਮਨ ਵਾਸਤੇ ਦ ਮੈਂ ਸਰਪ੍ਰਾਈਜ਼ ਦੇਣਾ ਸੀ, ਤੁਸੀਂ ਪਹਿਲਾਂ ਹੀ ਬੋਲਤਾ। ਦਮਨ ਤੇਰਾ ਟਿਫਨ ਲੈ ਆਏ। ਇਹ ਦਮਨ ਦੇ ਵਾਸ਼ਰੂਮ ਦਾ ਟਿਫਨ ਹੋਇਆ ਡਸਟਬਿਨ ਗ੍ਰੇ ਕਲਰ ਦਾ। ਨਿਆਣੇ ਹੋ ਤੁਸੀਂ?
ਹਲੋ ਜੀ।
ਰੱਖ ਦੋ, ਰੱਖ ਦੇ ਪੁੱਤ, ਉੱਥੇ ਰੱਖ ਦੇ।
ਤੇ ਹੋ ਗਿਆ।
ਅੱਜ ਸਵਾਦ ਲੱਗਦੀ
ਆਹ ਦਮਨ ਦਾ ਟਿਫਨ
ਬੱਚਿਆਂ ਨੂੰ ਟਿਫਨ ਲਿਆਂਦਾ, ਪਰ ਟਿਫਨ ਲਿਆਂਦਾ ਗਰਮ।
ਖਾਣਾ ਥੋੜਾ ਜਿਹਾ ਗਰਮਾ ਗਰਮ ਪੈਕ ਕਰ ਦੋਗੇ ਤਾਂ ਉਹਨਾਂ ਕੁ ਰਹੂਗਾ ਗਰਮ।
ਹਾਏ, ਅਮਰੂਦ ਲਿਆਂਦੇ ਸੀ।
ਦੱਸੋ ਕਿਵੇਂ ਲੱਗਿਆ?
ਉਹ ਬਲੈਕ ਬਹੁਤ ਪਿਆਰਾ ਯਾਰ।
ਬਲੈਕ ਬਹੁਤ ਪਿਆਰਾ ਨਾ। ਲਓ ਜੀ, ਇਹ ਦਮਨ ਦਾ ਟਿਫਨ ਲੈ ਕੇ ਆਏ ਆ। ਦਮਨ ਨੌਂ ਨੌਂ ਸੌ ਦਾ ਮਿਲਿਆ,
ਇਹ ਪੱਕਾ ਗਰਮ ਰਹੂਗਾ?
ਹਾਂ, ਮਤਲਬ ਦੋ ਤਿੰਨ ਘੰਟੇ ਲਈ ਤੁਹਾਡਾ ਸੇ ਜਿੰਨਾ ਖਾਣਾ ਹੈਗਾ ਨਾ।
ਨੌਂ ਸੌ ਦਾ ਮਿਲਿਆ। ਤਿੰਨ ਘੰਟੇ ਲਈ ਉਹਨਾਂ ਕਿਹਾ, ਤਿੰਨ ਚਾਰ ਘੰਟੇ ਲਈ। ਜੇ ਤੁਸੀਂ ਅੱਠ ਵਜੇ ਟਿਫਨ, ਗਿਆਰਾਂ ਵਜੇ ਲੰਚ ਹੋ, ਬਸ ਫਿਰ ਉਹੀ ਹੈ ਨਾ, ਤਿੰਨ ਘੰਟੇ ਦੀ ਤਾਂ ਗੱਲ ਦੂਰ ਰਹਿ ਗਈ ਉਤਾਰ,
ਸਵੇਰੇ ਸਵੇਰੇ ਖਾ ਲੈਂਦੇ ਅਸੀਂ।
ਉਹੀ ਤਾਂ ਗੱਲ ਹੈ।
ਇਹ ਤਾਂ ਪਹਿਲਾਂ ਹੀ ਖਤਮ ਹੋ ਜਾਣਾ। ਲਓ, ਮੈਂ ਤੁਹਾਨੂੰ ਬਹਿ ਕੇ ਸਮਾਨ ਦਿਖਾਨੀ ਆ।
ਮੈਂ ਗਰਮ ਤਾਂ ਤਿੰਨ ਘੰਟੇ ਤੱਕ।
ਜਾਂ ਦਮਨ, ਮੈਂ ਦਿਖਾ ਦਾਂ ਟਿਫਨ। ਲਓ ਜੀ, ਇਹ ਛੋਟੇ ਬੱਚਿਆਂ ਵਾਸਤੇ ਵੀ ਹੈ।
ਹਾਂ, ਬਹੁਤ ਘੈਂਟ ਹੈ ਨਾ।
ਦਮਨ ਤਾਂ ਸਾਡਾ ਵੱਡਾ ਬੱਚਾ ਹੈ, ਪਰ ਅਸੀਂ ਇਹਦੇ ਵਾਸਤੇ ਵੀ ਲੈ ਆਏ ਕਿਉਂਕਿ ਦਮਨ ਸਬਜ਼ੀ ਘੱਟ ਖਾਂਦੀ ਹੈ। ਤੇ ਇਹ
ਨਹੀਂ, ਇਹ ਖਾ ਲੈਂਦੀ ਹੈ ਸਬਜ਼ੀ।
ਨੌ ਸੌ ਰੁਪਏ ਦਾ ਆਇਆ ਦਮਨ ਦਾ ਟਿਫਨ। ਇਹ ਹੈਗਾ ਪਤਾ ਨਹੀਂ ਕਿਹੜਾ।
ਜੇਪੀ ਕੰਪਨੀ ਦਾ।
ਤੇ ਇੱਕ ਆ ਲਿਆਂਦਾ ਜੀ ਆਪਾਂ ਡਸਟਬਿਨ, ਵਾਸ਼ਰੂਮ 'ਚ ਡਸਟਬਿਨ ਹੈ ਨਹੀਂ ਸੀ ਤੇ ਉਹਦੇ ਵਾਸਤੇ। ਆਹ ਦਿਖਾ ਦੇ ਦਮਨ। ਤੇ ਆਪਾਂ ਲੈ ਕੇ ਆਏ ਅਮਰੂਦ, ਠੀਕ ਹੈ।
ਆ ਮੇਰੀ
ਤੇ ਕੁਛ ਆ ਆ ਗ੍ਰੇ ਕੈਪ ਨਹੀਂ ਲਿਆਂਦੀ,
ਗ੍ਰੇਵੀ ਉਹ 'ਚ ਆ, ਇਹ ਤਾਂ ਗੱਡੀ 'ਚ ਪਈ ਸੀ, ਮੈਂ ਕਿਹਾ ਇਹ ਵੀ ਰੱਖ ਲੈਂਦੇ ਹਾਂ।
ਤੇ
ਇਹ ਉਹ 'ਚ ਰੱਖ ਦਿਓ ਸਾਰਾ,
ਉਹਦੇ ਚ ਕਾਊਂਟਰ ਤੇ ਰੱਖ ਦੋ ਨਾ।
ਕਾਊਂਟਰ 'ਚ ਰੱਖ ਦਿਓ, ਬਾਅਦ 'ਚ ਕਦੀ ਪੈਕਿੰਗ ਪੁਕਿੰਗ ਕਰਨੀ ਹੁੰਦੀ ਹੈ ਫਿਰ।
ਇਹ ਸੂਟਾਂ ਦੀ ਪੈਕਿੰਗ ਵਾਸਤੇ ਚਾਹੀਦੇ। ਡਸਟਬਿਨ ਬੈਗ ਪੁੱਤ, ਇਹ ਵੀ ਉੱਥੇ ਰੱਖਦੀ ਕਿਚਨ 'ਚ। ਤੇ ਆਪਣੇ ਪੈਕਿੰਗ ਵਾਲੇ ਲਿਫਾਫੇ ਖਤਮ ਸੀ, ਉਹ ਲੈ ਕੇ ਆਏ।
ਆਹ ਤਿੰਨ ਸੌ ਮੇਰੀਆਂ।
ਇਹ ਮੈਂ ਆਪਣੀਆਂ ਲਿਆਈਆਂ, ਤੇਰੇ ਕੋਈ ਵੀ ਲਿਆਈ ਨਹੀਂ।
ਇਹ ਮੰਮਾ।
ਲੈ।
ਨਹੀਂ, ਆਪਾਂ ਦੋਨਾਂ ਦੀਆਂ ਲਿਆਂਦੀਆਂ। ਮੈਂ ਇਹ ਸੌਕਸ ਆਪਾਂ ਲਿਆਂਦੀਆਂ, ਜਿਵੇਂ ਆਪਾਂ ਮੇਰੀ ਆਦਤ ਹੈ ਫਲੈਟ ਜੁੱਤੀ ਪਾਉਣ ਦੀ ਬੈਲੀ, ਤੇ ਉਹਦੇ ਲਈ ਲੈ ਕੇ ਆਏ ਆ ਆਪਾਂ ਕਿ ਉਹ 'ਚ ਪੈ ਜਾਂਦੀਆਂ। ਵੈਸੇ ਗਰਮ ਵੀ ਲਿਆਂਦੀਆਂ ਨੇ ਤੇ ਅਵਤਾਰ ਦੀਆਂ ਲਿਆਂਦੀਆਂ ਗਰਮ ਸੌਕਸ। ਬਹੁਤ ਟਾਈਮ ਹੋ ਗਿਆ ਸੀ, ਅੱਜ ਲਿਆਉਂਦੇ ਆ, ਅੱਜ ਲਿਆਉਂਦੇ ਆ, ਅੱਜ ਲਿਆਉਂਦੇ ਆ। ਤੇ ਅਸੀਂ ਅੱਜ ਸ਼ਾਪਿੰਗ ਕਰਕੇ ਆਏ ਆ। ਦਿਖਾਇਓ ਬੱਚੇ। ਇਹ ਸਾਡੇ ਹੈਂਗਰਸ ਬੁਟੀਕ ਵਾਸਤੇ ਉਦੋਂ ਵੀ ਲਿਆਂਦੇ ਸੀ, ਪਰ ਥੋੜੇ ਪੈ ਗਏ ਤੇ ਕੁਛ ਹੋਰ ਲੈ ਕੇ ਆਏ ਆਪਾਂ, ਪੰਜ ਛੇ ਸੈੱਟ ਹੋਰ ਲੈ ਆਏ ਆ। ਇਹ ਵੁਡਨ ਵੁਡਨ ਤਾਂ ਨਹੀਂ ਹੈਗੇ, ਹੈ ਤਾਂ ਪਲਾਸਟਿਕ ਹੀ ਹੈ, ਪਰ ਵੁਡਨ ਦੀ ਲੁੱਕ ਹੈ। ਤੇ ਇਹ ਲੈ ਕੇ ਆਏ ਆ ਆਪਾਂ। ਹੋਰ ਬਸ ਅੱਜ ਥੋੜਾ ਬਹੁਤਾ ਸਮਾਨ ਸੀ, ਬਾਕੀ ਹੌਲੀ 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 ਜਿਵੇਂ ਜਿਵੇਂ ਘਰ ਦੀ ਕੋਈ ਕੋਈ ਜਿਹੜੀ ਚੀਜ਼ ਜ਼ਰੂਰੀ ਹੈ ਚੇਤੇ ਆਈ ਜਾ ਰਹੀ ਹੈ ਨਾ, ਉਹ ਲਈ ਆ ਰਹੇ ਆ। ਤੇ ਹਜੇ ਸਾਡਾ ਜਿਹੜਾ ਪੁਰਾਣਾ ਸਮਾਨ ਆ ਉਹ ਬੈੱਡ ਭਰੇ ਪਏ ਨੇ, ਉਹ ਹਜੇ ਹੀ ਖੋਲੇ ਨਹੀਂ ਕਿ ਉਹਨਾਂ ਦੇ ਵਿੱਚ ਕੀ ਕੀ ਹੈ, ਕਿਉਂਕਿ ਜਿੰਨਾ ਚਿਰ ਰਸੋਈ ਦਾ ਕੰਮ ਨਹੀਂ ਨਾ ਹੁੰਦਾ, ਕਬਰਡ ਵਗੈਰਾ ਨਹੀਂ ਬਣਦੇ, ਤੇ ਉਹਨਾਂ ਚਿਰ ਕੋਈ ਸੈਟਿੰਗ ਨਹੀਂ ਆਉਣੀ। ਸਿਰਫ ਅਸੀਂ ਉਨੀ ਕੁ ਚੀਜ਼ ਕੱਢੀ ਦੀ ਹੈ ਜਿੰਨੀ ਕੁ ਬਸ ਜਿਹੜੀ ਚੀਜ਼ ਦੀ ਲੋੜ ਹੋਏ। ਰੋਟੀ ਪਾਣੀ ਦਾ ਕੋਈ ਜ਼ਿਆਦਾ ਨਹੀਂ ਕਰ ਰਹੇ, ਇੱਧਰ ਉੱਧਰ ਹੀ ਖਾ ਲਈਦਾ, ਕਦੇ ਉੱਧਰ ਬਣਾ ਲਈਦਾ, ਸਾਰੇ ਇਕੱਠੇ ਹੀ ਬਣਾ ਨੂੰ ਲੈ ਕੇ ਲੈਂਦੇ ਆ, ਬਸ ਕਦੇ ਹੈ ਸ਼ੌਂਕ ਨੂੰ ਬਣਾ ਲੈਂਦੇ ਆ। ਬਾਕੀ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਵਲੌਗ ਤੁਹਾਨੂੰ ਮਿਲਦੇ ਰਹਿਣਗੇ, ਠੀਕ ਹੈ। ਹੁਣ ਅਸੀਂ ਰੋਟੀ ਪਾਣੀ ਖਾ ਲਈਏ, ਭੁੱਖ ਬਹੁਤ ਲੱਗੀ ਹੈ। ਬਾਹਰੋਂ ਹੀ ਖਾਣਾ ਬੰਦ ਕੀਤਾ ਹੋਇਆ ਕੱਲ੍ਹ ਦਾ, ਅਵਤਾਰ ਬਹੁਤ ਬਿਮਾਰ ਹੋ ਗਏ ਸੀ, ਪੇਟ ਖਰਾਬ ਹੋ ਗਿਆ ਇਸ ਕਰਕੇ। ਤੇ ਚਲੋ ਮਿਲਦੇ ਆ ਤੁਹਾਨੂੰ, ਠੀਕ ਹੈ ਜੀ। ਆ ਗਈ ਵੈਨ, ਰੋਲਾ ਪਾ ਰਿਹਾ ਫਤਿਹ।
ਕਹਿ ਕੇ ਗਿਆ ਵੈਨ ਆ ਗਈ ਹੈ। ਕਿੱਥੇ ਵੈਨ? ਉਹੀ ਰੌਲਾ ਪਾਈ ਯਾਰ। ਦਮੂ ਦੇ ਲੈ। ਹਾਏ, ਉਹ ਕੁੱਤੇ ਨੂੰ ਰੋਟੀਆਂ ਖਵਾ ਖਵਾ ਰਜਾਤਾ ਇਹਨੇ। ਨਹੀਂ ਗਗਨ, ਮੈਂ ਵੀ ਪਾਈਆਂ, ਉਧਰੋਂ ਪਈਆਂ, ਬਹੁਤ ਰੋਟੀਆਂ ਪਾਈਆਂ ਮੈਂ।
ਰੋਟੀ ਲੱਭਣੀ ਬੰਦ ਕਰਤੀ। ਤੇ ਮੇਰੇ ਕੋਲ ਰੋਟੀ ਆਵੋ।
ਗੱਡੀ 'ਚ ਬਹਿ ਕੇ ਪਾ ਲਈ। ਤੁਹਾਨੂੰ ਸਾਲੇ ਹਾਰ ਦੀ ਸ਼ਰਟ ਜ਼ਿਆਦਾ ਹੀ ਪਸੰਦ ਹੈ? ਸਾਲੇ ਹਾਰ ਦੀ ਸ਼ਰਟ ਜ਼ਿਆਦਾ ਪਸੰਦ ਹੈ। ਲੈ ਦਮੂ, ਰੱਖ ਪਿੱਛੇ। ਡਾਰਲਿੰਗ, ਹਾਂਜੀ, ਕਾਹਦੇ ਵਾਸਤੇ?
ਚਾਰ ਵਾਸਤੇ ਦੀਦੀ।
ਉਹ ਗੱਡੀ 'ਚ ਪਿਆ ਸੀ।
ਹੂੰ।
ਦਸ ਧੁੱਪੇ ਗੱਡੀ ਖੜੀ ਹੈ, ਮੈਂ ਘਰੇ ਲੱਭੀ
ਦੱਸ।
ਹਲੋ।
ਜਾਂਦੀ ਹਾਂ। ਲਓ ਜੀ, ਅੱਜ ਆਪਾਂ ਚੱਲੇ ਆ ਬਾਜ਼ਾਰ ਨੂੰ। ਥੋੜੇ ਬਹੁਤੇ ਹੋਰ ਕੰਮ ਰਹਿੰਦੇ ਨੇ, ਉਹ ਕਰਕੇ ਆਉਣੇ ਨੇ। ਕੁਛ ਮੈਂ ਦਵਾਈ ਲਿਆਉਣੀ ਹੈ। ਸਾਰੇ ਕੰਮ ਕੰਪਲੀਟ ਕਰਕੇ ਕੋਸ਼ਿਸ਼ ਆ ਕਿ ਕੱਲ ਨੂੰ ਫ੍ਰੀ ਹੋ ਜਾਈਏ। ਰੋਜ਼ ਹੀ ਕਹਿੰਦੇ ਆ ਪਰ। ਲਓ ਜੀ, ਅਸੀਂ ਤੁਹਾਨੂੰ ਦੱਸਿਆ ਕਿ ਅਸੀਂ ਬਾਜ਼ਾਰ ਨਿਕਲੇ ਸੀ ਤੇ ਰਾਹ 'ਚ ਗਵਾਚੇ ਹੋਏ ਸਾਨੂੰ ਅਮਨ ਹੋਰੀ ਮਿਲ ਗਏ।
ਅਮਰ ਹੋਈ ਦੇ ਕਾਗਜ਼ ਚੁਗਣ ਦੋਨੇ ਜਣੇ ਸੜਕਾਂ ਤੇ ਕਦੀ
ਉੱਥੇ ਰਾਹ 'ਚ ਰਾਹ 'ਚ ਫਿਰਨ ਡਏ ਹਨ ਤੇ ਅਸੀਂ ਗੱਡੀ 'ਚ ਬਿਠਾ ਲਏ।
ਬਾਹੋਂ ਫੜ ਕੇ ਇੱਧਰ ਆਓ ਏ।
ਮੈਂ ਕਿਹਾ ਮਰ ਜਾਓ ਤੁਸੀਂ, ਕਿੱਥੇ ਫਿਰਨ ਡਏ, ਇੱਥੇ ਆਓ, ਇੱਧਰ ਆਓ ਤੇ ਅਸੀਂ ਚੱਲੀਏ।
ਪ੍ਰਧਾਨ, ਤੂੰ ਇਹ ਕਿਵੇਂ ਕਬੂਤਰਾਂ ਵਾਂਗੂ ਧੌਣ ਸੁੱਟੀ, ਇੱਧਰ ਮੂੰਹ ਕਰਾ।
ਮੈਂ ਕਰ ਰਿਹਾ ਵੀਡੀਓ, ਕਰ ਲਓ ਗੱਲ।
ਅੱਛਾ, ਠੀਕ ਠੀਕ ਕੋਈ ਨੀ।
ਦਵਾਈ ਤਾਂ ਮੈਂ ਲੈਣ ਚੱਲੀ ਆ ਕਿ ਕੁਲਵਿੰਦਰ ਲੈਣ ਚੱਲਾ?
ਹੋਰ ਤੂੰ ਕਿੱਦਾਂ ਜੇ ਤੂੰ ਦਵਾਈ ਲੈਣ ਚੱਲਣਾ ਵੀ ਬੜਾ ਡਾਕਟਰ ਨੇ ਦੱਸਣਾ ਮੈਂ ਬੜਾ ਡਾਊਨ ਆ ਮੇਰਾ ਸਰੀਰ।
ਹਾਂ, ਨਹੀਂ, ਸੁਸਤੀ ਪੈ
ਮੇਰੀ ਗੱਡੀ 'ਚ ਬੈਠੀ।
ਗੱਡੀ 'ਚ ਬਹਿ ਕੇ ਸੁਸਤੀ ਚੰਗੇ ਚੰਗੇ ਨੂੰ ਪੈ ਜਾਂਦੀ ਪ੍ਰਧਾਨ।
ਰਹੀ।
ਉਸ ਤੋਂ ਬਾਅਦ ਸਮੋਸਾ ਖਾ ਲਿਆ।
ਹਾਂ, ਹੋਰ ਇਹਦਾ ਟੂਰ ਟਰੈਵਲ ਕਰਨਾ ਏ ਹਾਂ ਤਾਂ।
ਹਾਏ, ਤੇ ਆਪਾਂ ਲੰਬੇ ਟੂਰ ਤੇ ਜਾਣਾ ਯਾਰ। ਹੈਂ, ਆਪਣੀਆਂ ਚਾਵਾਂ ਚੂਵਾਂ ਕੈਟਲਾਂ ਨਾਲ ਰੱਖ ਲਿਓ, ਐਕਟਿਵ ਰਹੋ ਤੇ ਨਹੀਂ, ਆਪੋ ਆਪਣਾ ਪਾਵੇ, ਹੋਰ ਇੱਕ ਦੂਜੇ ਕੋ ਮੰਗੀ ਜਾਏ।
ਹੋਰ ਆਪੋ ਆਪਣਾ ਸਮਾਨ ਪਾ ਲੈ ਯਾਰ। ਹਾਂ, ਇਹ ਨਾ ਹੋਵੇ ਵੀ ਕਹੇ ਸੋਨੂੰ ਤੇ ਪਾਈ ਚਾਹ ਮਾਸਾ ਪਾਈ ਚਾਹ ਨਾ ਆਪਦੀ ਆਪਦੀ ਚਾਹ ਬਣਾ ਕੇ ਗਗਨ ਨੂੰ ਕਹਿ ਤੂੰ ਆਪਦੀ ਪਾ ਲੈ।
ਨਾ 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 ਨਾ, ਚਾਹ ਦੀਆਂ ਦੋ ਕੈਟਲਾਂ ਭਰ ਲਾਂਗੇ ਚਾਹ ਦੀਆਂ, ਤਿੰਨ ਆਪੋ ਆਪਣੀਆਂ ਅਲੱਗ-ਅਲੱਗ, ਤੇ ਨਾਲ ਖਾਣ ਨੂੰ ਲੈ ਲਿਓ ਸਮਾਨ।
ਹੋਰ ਨਾਲ ਤਾਂ ਸਮੋਸੇ ਚੱਕ ਲਾਂਗੇ ਜਿੱਥੋਂ ਆਨਲਾਈਨ ਨੇ।
ਉਹ ਬਸ ਸਮੋਸੇ ਖਾ ਕੇ ਤਾਂ ਸੁਸਤੀ ਪੈਂਦੀ ਹੈ।
ਨਹੀਂ, ਕੁੰਦਰ ਨੇ ਲੈਣੇ ਆ, ਕੁੰਦਰ ਨੂੰ ਆਪਾਂ ਜੋ ਕੁੰਦਰ ਕਹੇਗਾ ਆਪਾਂ ਲੈ ਕੇ ਦੇਣਾ ਕੁੰਦਰ ਨੂੰ।
ਚਲ ਠੀਕ ਹੈ, ਤੇ ਬਾਕੀ ਦੇਖਦੇ ਆ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜਿੱਥੇ ਅਸੀਂ ਚੱਲੇ ਆ, ਕੀ ਲੈਣਾ ਅਸੀਂ।
ਹੋਰ
ਤੇ ਬਾਕੀ ਕੱਲ ਦਾ ਵੀ ਸਾਡਾ ਪ੍ਰੋਗਰਾਮ, ਉਹ ਵੀ ਤੁਸੀਂ ਵਲੌਗਾਂ 'ਚ ਬਣੇ ਰਹੋ, ਤੁਹਾਨੂੰ ਪਤਾ ਲੱਗ ਜਾਣਾ ਕਿੱਧਰ ਦਾ ਟੂਰ ਹੈ ਸਾਡਾ।
ਪ੍ਰਧਾਨ, ਥੋੜੀ ਸ਼ਾਪਿੰਗ ਹੋਰ ਕਰਾ ਦੇ ਵੇਲਾ ਅੱਜ ਵੀਰ ਬਣ ਕੇ।
ਨਾਭੇ ਕਰ ਲਈ।
ਨਾਭੇ ਪਤਾ ਤੈਨੂੰ ਸੱਤੋਂ ਪੁੱਛ ਕਰਾ ਦਈਏ।
ਮੈਨੂੰ ਵੀ ਨਾਲ ਹੀ ਕਰਾ ਦਿਓ, ਕੋਈ ਚੱਕਰ ਵਾਲੀ ਗੱਲ।
ਇਹ ਕਦੋਂ ਦੀ ਮੰਗਦੀ ਅਮਨ ਤੇਰੇ ਕੋਲੋਂ, ਕਦੇ ਕੁਛ ਕਹਿੰਦੀ ਤੈਨੂੰ ਲੈ ਦੇ, ਕਦੇ ਕੁਛ ਕਹਿੰਦੀ।
ਹੋਰ ਹੋਰ ਮਾੜਾ ਨਾਂ ਲੈਣੇ ਸ਼ਾਪਿੰਗ ਤੂੰ ਪਹਿਲਾਂ ਹੀ ਖੋਲ ਲੈਣੇ।
ਮੈਂ ਕਿਹਾ ਆਹ ਮਹੀਨਾ ਦੇਖ ਲਾ, ਦਸੰਬਰ ਦਾ ਆਇਆ, ਠੰਡ ਹਾਲੇ ਤੱਕ ਨਹੀਂ ਆਈ।
ਹੋਰ
ਤੇ ਹੋਰ ਠੰਡ ਦਾ ਦਿਨ।
ਠੀਕ ਹੈ ਨਾ? ਉਹ ਮਤਲਬ ਠੀਕ ਹੈ, ਚਲੋ ਕੋਟੂ
ਠੰਡ ਲੰਬੀ ਚੱਲੂ ਭਾਜੀ, ਦੇਖੀ ਚੱਲਿਓ।
ਹੂੰ ਅਪ੍ਰੈਲ ਤੱਕ ਤਾਂ ਨਹੀਂ ਚੱਲਣੀ, ਚੱਲਣੀ ਤਾਂ ਮਾਰਚ ਤੱਕ ਹੀ ਹੈ।
ਕੋਈ ਪਤਾ ਨਹੀਂ ਹੈਗਾ, ਕੱਲ ਯੁੱਗ ਹੋਇਆ ਪਿਆ ਅੰਤਰਾ, ਕੀ ਭਰੋਸਾ ਇੱਥੇ ਵੀ ਅਪ੍ਰੈਲ ਤੱਕ ਹੀ ਚੱਲ ਜੇ।
ਸਹੀ ਗੱਲ,
ਇਹ ਨਵੰਬਰ ਦੇ ਮਹੀਨੇ ਤੋਂ ਇਹ ਲੱਗਦਾ ਇਹੋ ਜਿਹਾ ਮੌਸਮ ਤਾਂ ਨਵੰਬਰ ਦੇ ਮਹੀਨੇ 'ਚ ਹੁੰਦਾ, ਇਹ ਦਸੰਬਰ ਦਾ ਮਹੀਨਾ ਚੱਲ ਰਿਹਾ।
ਹਾਂ,
ਸਹੀ ਗੱਲ ਹੈ।
ਸਮਝ ਤੋਂ ਬਾਹਰ ਹੋਇਆ ਪਿਆ ਵੀ ਕਦੋਂ ਠੰਡ ਪੈਣੀ ਹੈ।
ਨਾਲ ਨਹਿਰ ਵੀ ਹੈ। ਲਓ ਜੀ, ਆਪਾਂ ਪਹੁੰਚ ਗਏ ਹਾਂ ਨਾਭੇ। ਓ ਵਾਹਿਗੁਰੂ।
ਗਰਮੀ ਲੱਗਦੀ ਗੱਡੀ 'ਚ, ਬਾਹਰ ਠੰਡ ਆ, ਪਾਣੀ ਜਾ ਰਿਹਾ।
ਹੂੰ
ਆਪਾਂ ਜਦੋਂ ਇੱਥੋਂ ਲੰਘਦੇ ਹੁੰਦੇ ਆ ਨਾ, ਆਪਾਂ ਵੇਖਦੇ ਹੁੰਦੇ ਆ ਫਰਨੀਚਰ ਵਾਲਾ ਕਦੇ ਆਵਾਂਗੇ ਆਪਾਂ, ਤੇ ਅੱਜ ਆਪਾਂ ਆਏ ਆ ਇੱਥੇ ਦੇਖਣ, ਦੇਖਦੇ ਆ ਕੀ ਹਿਸਾਬ ਕਿਤਾਬ ਹੈ ਅੰਦਰ ਜਾ ਕੇ।
ਹਿਸਾਬ ਕਿਤਾਬ ਤਾਂ ਮਹਿੰਗਾ ਹੀ ਲੱਗਦਾ ਹੈ।
ਜਦੋਂ ਆਪਾਂ ਜਾਂਦੇ ਹੁੰਦੇ ਸੀ ਨਾ ਇੱਥੋਂ ਕਦੀ ਕਦੀ ਵੀ ਇੱਥੇ ਵੀ ਆਵਾਂ ਕਦੀ, ਉਹ ਦਿਨ ਆ ਗਿਆ।
ਹਾਂ, ਉਹ ਦਿਨ ਆ ਗਿਆ ਅੱਜ, ਭਾਗਾਂ ਵਾਲਾ ਦਿਨ ਆ ਗਿਆ।
ਚਲੋ
ਸਪੈਸ਼ਲ ਜਿਹਨਾਂ ਬਣਾਈ ਜਾਣ ਵਾਸਤੇ ਆਏ ਅੰਦਰ। ਇੱਥੇ ਕੱਪ ਮਿਲ ਜਾਂਦਾ ਜੀ, ਫੋਟੋ ਖਿੱਚ ਲਓ।
ਹੁਣ ਅਸੀਂ ਆਏ ਆ ਬਰਿਸਟਾ ਤੇ, ਬਰਿਸਟਾ ਤੇ ਨਹੀਂ, ਸੌਰੀ, ਡੋਮੀਨੋਜ਼ ਤੇ। ਬਰਿਸਟਾ ਤੇ ਸਾਨੂੰ ਕਾਫੀ ਵਧੀਆ ਨਹੀਂ ਲੱਗਦੀ ਤਾਂ ਡੋਮੀਨੋਜ਼ ਦੀ ਟਰਾਈ ਕਰਕੇ ਦੇਖਾਂਗੇ। ਚਲਿਏ ਸ਼ੁਰੂ ਕਰਤੇ हैं।
ਭਾਬੀ ਕਹਿੰਦੀ ਤੈਨੂੰ ਚਾਹ
ਯਾਰ ਕੋਮਲ ਨਹੀਂ ਹੈ।
ਮੈਂ ਨਹੀਂ ਇਹ ਨਾਲ ਨਹੀਂ ਲੱਗਦਾ।
ਇਹਦਾ ਤਾਂ ਸ਼ੀਸ਼ਾ ਵੀ ਜਾਮ ਹੋ ਗਿਆ, ਸਵਾਦ ਕੋਈ ਹੈ ਵੀ ਨਹੀਂਗਾ। ਡੋਮੀਨੋਜ਼ ਤੇ ਸਾਨੂੰ ਕਾਫੀ ਨਹੀਂ ਮਿਲੀ, ਚੁੱਪ ਕਰਕੇ ਵਾਪਸ ਆ ਗਏ ਬੈਕ ਹੀ ਉੱਥੇ।
ਚਾਲੀ ਜਾ ਕੇ
ਹੁਣ ਅਸੀਂ ਜਾਵਾਂਗੇ ਕੈਨੇਡੀਅਨ ਪੀਜ਼ਾ।
ਮੈਂ ਵੀ ਅੱਜ ਕੋਟੀ ਕੱਢੀ ਪੁਰਾਣੀ, ਮੈਂ ਵੀ ਅੱਜ ਪੁਰਾਣੀ ਕੋਟੀ ਕੱਢੀ ਭਰਾਵਾ। ਮੈਂ ਨਵੀਂ ਹੈ ਨਹੀਂ, ਅਮਨ ਤਾਂ ਤਿੰਨ ਲੈ ਆਈ ਤੇ ਮੇਰੇ ਕੋਲ ਪੁਰਾਣੀਆਂ ਹੀ।
ਡਾਕਟਰ ਕਿੰਨੇ ਵਜੇ ਮਿਲੂਗਾ ਆਪਾਂ ਨੂੰ?
ਸਾਢੇ ਚਾਰ।
ਡਾਕਟਰ ਚਾਰ, ਸਾਢੇ ਚਾਰ, ਪੌਣੇ ਚਾਰ ਹੋਏ ਨਾ, ਆਪਾਂ ਨੂੰ ਚੱਲਦੇ ਖਾਂਦਿਆਂ ਖੁੰਦਿਆਂ ਹੋ ਜਾਣਾ ਟਾਈਮ।
ਹੂੰ।
ਪੁੱਛਾਂ ਮੈਂ ਪ੍ਰੋਗਰਾਮ ਬਣਾਉਣਾ ਜਾਣ ਦਾ
ਕਿਹਨੂੰ ਪੁੱਛਣਾ?
ਗਗਨ ਨੂੰ?
ਗਗਨ ਨੂੰ ਪੁੱਛ ਲਓ।
ਦੱਸੋ।
ਨੈਚੁਰਲ ਜੀ, ਚਾਚੂ ਨੂੰ ਨੈਚੁਰਲ ਨਹੀਂ ਨਾ ਮਾਰਨਾ ਪੋਜ ਕੋਈ।
ਓਕੇ, ਖੜ ਜਾਓ, ਮੈਨੂੰ ਦੱਬ ਦੇਣ ਲੱਗੇ ਹੀ।
ਦਸ ਜਗ੍ਹਾ ਤੇ ਅਸੀਂ ਉਤਰ ਗਏ ਆ, ਕਿਤੋਂ ਸਾਨੂੰ ਪਸੰਦ ਨਹੀਂ ਆ ਰਿਹਾ। ਹਜੇ ਆਪਾਂ ਦਵਾਈ ਲੈਣ ਜਾਣਾ, ਡਾਕਟਰ ਸਾਡਾ ਸਾਢੇ ਚਾਰ ਮਿਲੂਗਾ ਸਾਨੂੰ।
ਕੈਨੇਡੀਅਨ ਪੀਜ਼ਾ ਤਾਂ
ਮਮਾ ਗੱਡੀ ਲੈਣੀ ਆ ਜਿਹੜੀ ਆ ਰਹੀ ਹੈ,
ਨਹੀਂ ਕੱਦੂ ਕਿੰਨੇ ਲੱਗੇ ਨੇ? ਰਾਤ ਦੀ ਸਬਜ਼ੀ ਦਾ ਇੰਤਜ਼ਾਮ ਹੋ ਜਾਏਗਾ। ਆ ਜਾਓ।
ਦੇਖ ਕੇ ਬਲੈਰੋ ਵੀ ਆ ਰਹੀ ਹੈ ਅੱਗੇ।
ਠੀਕ ਆ ਗਏ।
ਮੈਨੂੰ ਤਾਂ ਚੈੱਕ ਕਰ ਲਓ।
ਬਾਜ਼ਾਰ ਆ। ਲਓ ਜੀ, ਬਾਜ਼ਾਰ ਚੋਂ ਆਪਾਂ ਆ ਗਏ ਸੀ ਘਰੇ। ਬਾਜ਼ਾਰ ਮੈਂ ਤੁਹਾਨੂੰ ਪਤਾ ਕਿ ਦਵਾਈ ਲੈਣ ਜਾਂਦੀ ਹੁੰਦੀ ਨਾਭੇ, ਤੇ ਆਪਾਂ ਗਏ ਸੀ ਦਵਾਈ ਲੈਣ, ਤੇ ਬਾਕੀ ਕੁਛ ਮਨ ਵੀ ਨਾਲ ਮਿਲ ਗਈ ਸੀ ਹਨਾ, ਤੇ ਉੱਥੇ ਤੁਹਾਨੂੰ ਦੇਖਿਆ ਤੁਸੀਂ ਵਲੌਗ ਦੇ ਵਿੱਚ। ਤੇ ਕੁਛ ਆਪਾਂ ਨੇ ਦੇਖਣੇ ਸੀ ਜੀ, ਘਰ ਵਾਸਤੇ ਸੋਫਾ ਦੇਖਣਾ ਸੀ, ਡਾਈਨਿੰਗ ਟੇਬਲ ਦੇਖਣਾ ਸੀ, ਕੁਛ ਉਹ ਦੇਖਣ ਲੱਗ ਪਏ ਹਨਾ। ਲੈ ਕੇ ਨਹੀਂ ਆਏ ਹਜੇ, ਜਦੋਂ ਲੈ ਕੇ ਆਵਾਂਗੇ ਤੁਹਾਨੂੰ ਦਿਖਾਵਾਂਗੇ। ਨਾ ਵੀਡੀਓ ਬਣਾਈਏ ਕਿਉਂਕਿ ਉੱਥੇ ਅਲਾਉਡ ਨਹੀਂ ਸੀ ਵੀਡੀਓ ਬਣਾਉਣੀ। ਤੇ ਅਸੀਂ ਗਏ ਸੀ ਨਾਭੇ ਦੇਖਣ, ਨਾਭੇ ਕਹਿੰਦੇ ਕਾਫੀ ਮਸ਼ਹੂਰ ਆ ਫਰਨੀਚਰ ਵੱਲੋਂ, ਤੇ ਨਾਭੇ ਦੇਖ ਕੇ ਆਏ। ਦੋ ਚਾਰ ਚੀਜ਼ਾਂ ਪਸੰਦ ਆਈਆਂ ਨੇ ਸਾਨੂੰ, ਡਾਈਨਿੰਗ ਟੇਬਲ, ਸੋਫਾ ਹਨਾ, ਤੇ ਕੋਸਟਲੀ ਖੈਰ ਕਾਫੀ ਹੈ ਰੇਟ ਤਾਂ, ਮਤਲਬ ਇੱਕ ਗਏ ਸੀ ਦੁਕਾਨ ਤੇ, ਉੱਥੋਂ ਡੇਢ ਲੱਖ ਤੋਂ ਸਟਾਰਟਿੰਗ ਸੀ, ਹਾਂ, ਸੋਫੇ ਦੀ ਨਾਰਮਲ ਦੀ। ਤੇ ਇਹ ਦੂਜੀ ਤੇ ਗਏ ਤੇ ਉੱਥੇ ਦੋ ਢਾਈ ਤਿੰਨ ਸਾਢੇ ਤਿੰਨ ਲੱਖ ਬੈੱਡ, ਸਾਢੇ ਤਿੰਨ ਲੱਖ, ਢਾਈ ਲੱਖ। ਇੱਧਰ ਉਤਾਰ ਹੱਸੀ ਜਾਂਦੇ, ਕਹਿੰਦੇ ਅਸੀਂ ਗਏ ਜਾ ਕੇ ਦੇਖਣ। ਚਲੋ ਚੀਜ਼ਾਂ ਵ- ਵਧੀਆ ਸੀ ਨਾ, ਚੀਜ਼ਾਂ ਨਹੀਂ ਮੈਂ ਮਾੜੀਆਂ ਕਹਿੰਦੀ, ਬਹੁਤ ਸੋਹਣੀਆਂ ਚੀਜ਼ਾਂ ਸੀ। ਉਹ ਕਹਿੰਦੇ ਹੁੰਦੇ ਨਾ ਜਿੰਨਾ ਗੁੜ ਪਾਵਾਂਗੇ ਉਨਾ ਹੀ ਮਿੱਠਾ ਹੋਏਗਾ, ਤਾਂ ਚੀਜ਼ਾਂ ਤਾਂ ਮੂੰਹੋਂ ਬੋਲਦੀਆਂ ਸੀ। ਮੈਂ ਕਿਹਾ ਲੈਣੀ ਤੇ ਚੀਜ਼ ਵਧੀਆ ਲੈਣੀ ਚਾਹ,
ਰਾਜੇ ਦੇ ਰਾਜੇ ਮਹਾਰਾਜੇ ਦੇ ਘਰੇ ਜਾਂਦੇ ਨੇ ਉੱਥੋਂ, ਜਿੰਨੇ ਹਾਈ ਫਾਈ ਪ੍ਰੋਫਾਈਲ ਨੇ ਨਾ, ਸਾਰੇ ਉੱਥੋਂ ਚੱਕਦੇ ਨੇ।
ਪਰ ਆਪਾਂ ਠੀਕ ਹੈ ਠੀਕ ਹੈ, ਆਪਾਂ ਤਾਂ ਬਸ ਦੇਖ ਕੇ ਹੀ ਆ ਗਏ ਜੀ, ਸਵਾਦ ਲੈ ਕੇ ਆ ਗਏ ਆਪਾਂ ਤਾਂ।
ਬਹੁਤ ਮਸ਼ਹੂਰ ਨੇ।
ਕੋਈ ਨਹੀਂ, ਜਦੋਂ ਪਰਮਾਤਮਾ ਮਿਹਰ ਕਰੇਗਾ ਉਹ ਵੀ ਲਿਆਵਾਂਗੇ ਜ਼ਰੂਰ। ਅੱਗੇ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਤਾਂ ਇਹ ਕਿੱਡੀ ਕੁ ਚੀਜ਼ ਹੈ ਹਨਾ। ਤੇ ਫਿਰ ਆਪਾਂ ਦੇਖ ਕੇ ਪਸੰਦ ਕਰਕੇ ਮਤਲਬ ਛੱਡ ਆਏ ਹਾਂ, ਹਜੇ ਨਹੀਂ ਲੈ ਕੇ ਆਵਾਂਗੇ, ਪਰ ਜਦੋਂ ਲਿਆਵਾਂਗੇ ਉੱਥੋਂ ਹੀ ਲਿਆਵਾਂਗੇ, ਕਿਉਂਕਿ ਉਹ ਚੀਜ਼ ਜਿਹੜੀ ਹੈ ਨਾ ਬਹੁਤ ਹੀ ਵਧੀਆ। ਤੇ ਜਦੋਂ ਲਿਆਵਾਂਗੇ ਤੁਹਾਨੂੰ ਵਲੌਗ 'ਚ ਦਿਖਾਵਾਂਗੇ, ਠੀਕ ਹੈ ਜੀ। ਬਾਹਰ ਤੁਹਾਨੂੰ ਦਿਖਾਨੀ ਆ, ਬਾਹਰ ਕੰਮ ਚੱਲ ਰਿਹਾ। ਤੇ ਲਓ ਜੀ, ਕੱਲ ਵਾਲਾ ਵਲੌਗ ਆਪਾਂ ਨਾ ਦੁਬਾਰਾ ਕੰਟੀਨਿਊ ਨਹੀਂ ਕੀਤਾ, ਆਪਾਂ ਚਲੇ ਗਏ ਸੀ। ਤੇ ਬਾਸੀ ਸਾਹਿਬ ਤੁਹਾਨੂੰ ਦੱਸਿਆ ਛੁੱਟੀ ਹੈ, ਤੇ ਅੱਜ ਆਪਾਂ ਇਹਨਾਂ ਦਾ ਫਾਇਦਾ ਚੱਕ ਰਹੇ ਹਾਂ।
ਵੈਸੇ ਤਾਂ ਅਸੀਂ ਜਾਣਾ ਸੀ ਘੁੰਮਣ ਵਾਸਤੇ ਕਿਤੇ ਆਊਟ ਹਿਮਾਚਲ ਜਾਂ ਰਾਜਸਥਾਨ, ਪਰ ਘਰ ਦੇ ਕੰਮ ਹੀ ਇੰਨੇ ਮਿਸਾਲੇ, ਪੇਂਟਰ ਹਟੂਗਾ ਤਾਂ ਐਂ ਲੱਗਦਾ ਕਿ ਯਾਰ ਉਹ ਜਾ ਕੇ ਨਾ ਆਪਣੇ ਪਿੱਛੇ ਦਾ ਧਿਆਨ ਰਹਿਣਾ ਆਪਾਂ ਨੂੰ।
ਹਾਂ
ਤਾਂ ਅਸੀਂ ਨੇ ਛੁੱਟੀ ਕੈਂਸਲ, ਆਪਣਾ ਨਾ ਬਾਹਰ ਦੇ ਜਾਣ ਦਾ ਪਲਾਨ ਕੈਂਸਲ ਕਰਤਾ ਤੇ ਆਹ ਆਪਾਂ ਕਰ ਰਹੇ ਹਾਂ ਹੁਣ ਸਫਾਈ।
ਹੂੰ
ਹੁਣ ਦੇਖੋ, ਐਂ ਲੱਗਦਾ ਜਿਵੇਂ ਬਰਫ਼ ਜੰਮੀ ਹੁੰਦੀ ਆ, ਦੇਖੋ।
ਬਸ ਆਹੋ ਸਹੀ ਗੱਲ ਹੈ, ਬਰਫ਼ ਵਰਗਾ ਹੀ ਲੱਗ ਰਿਹਾ। ਪਤਾ ਕੀ ਆ, ਹੁਣ ਜਿਹੜਾ ਪੋਰਚ ਆਪਣਾ ਇਹ ਕੰਪਲੀਟ ਹੋ ਗਿਆ, ਇੱਥੇ ਰੰਗ ਵੀ ਹੋ ਗਿਆ ਤੇ ਪੁੱਟੀ ਵੀ ਹੋ ਗਈ। ਹਜੇ ਸੱਚ ਆਹ ਰਹਿੰਦੇ ਅਵਤਾਰ, ਖਿੜਕੀਆਂ ਰਹਿੰਦੀਆਂ ਨੇ, ਉਹ ਤਾਂ ਕੋਈ ਚੱਕਰ ਨਹੀਂ ਹਨਾ।
ਬਸ ਉਹ ਤਾਂ ਕਰ ਦੂਗਾ, ਚਲੋ ਉਹ ਤਾਂ ਗੰਦਗੀ ਨਹੀਂ ਪੈਣੀ ਨਾ। ਆਹ ਚੀਜ਼ ਦੀ ਆਹ ਚੀਜ਼ ਆ, ਇਹ ਤਾਂ ਖਤਮ ਹੋ ਗਿਆ ਪਾਊਡਰ ਜਿਹਾ।
ਤੇ ਲਓ ਜੀ, ਸਫਾਈ ਦਾ ਕੰਮ ਚੱਲ ਰਿਹਾ। ਇੱਧਰ ਮੈਂ ਲੱਗੀ ਪਈ ਆ ਕਰਨ। ਪਹਿਲਾਂ ਆਖਿਆ ਝਾੜੂ ਨਾਲ ਨਾ ਬਹੁਤ ਡਸਟ ਉੱਡਦੀ ਬਹੁਤ ਜ਼ਿਆਦਾ, ਤੇ ਮੈਂ ਉਧਰ ਕੱਪੜੇ ਧੋ ਕੇ ਵੀ ਪਾਏ ਨੇ ਤੇ ਕੱਪੜੇ ਸਾਰੇ ਭਰ ਜਾਣੇ। ਮੈਂ ਕਿਹਾ ਪਹਿਲਾਂ ਵਾਈਪਰਾਂ ਨਾਲ ਇਕੱਠੀ ਕਰ ਲਈਏ, ਵਾਈਪਰਾਂ ਨਾਲ।
ਇਹਦੇ ਨਾਲ ਜ਼ਿਆਦਾ ਧੂੜ ਨਹੀਂ ਉੱਡਦੀ, ਜੇ ਝਾੜੂ ਨਾਲ ਕਰਾਂਗੇ ਧੂੜ ਜ਼ਿਆਦਾ ਉੱਡੂਗੀ।
ਹੂੰ ਬਾਕੀ ਸਾਡਾ ਪ੍ਰੋਗਰਾਮ ਹੈ ਫਿਰ ਕਿਤੇ ਜਾਣ ਦਾ, ਅਸੀਂ ਥੋੜ੍ਹਾ ਜਿਹਾ ਕੰਮ ਕਰਾਂਗੇ ਡੇਢ ਕੁ ਦੋ ਵਜੇ ਤੱਕ, ਉਦੋਂ ਬਾਅਦ ਫਿਰ ਆਪਾਂ ਨੇ ਜਾਣਾ, ਉਹ ਵੀ ਅਸੀਂ ਆਪਣੇ ਕੰਮ ਹੀ ਜਾਣਾ, ਕੋਈ ਘੁੰਮਣ ਘਾਮਣ ਕਿਤੇ ਨਹੀਂ ਜਾਣਾ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਤੁਹਾਨੂੰ ਪਤਾ ਲੱਗ ਜਾਏਗਾ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦਿਖਾ ਦਾਂ ਸਫਾਈ ਦਾ ਅਭਿਆਨ ਜਾਰੀ ਹੈ। ਮੈਂ ਅੰਦਰੋਂ ਹਜੇ ਕਰ ਰਹੀ ਹਾਂ, ਪਰ ਮੈਨੂੰ ਕਹਿੰਦੇ ਪਹਿਲਾਂ ਬਾਹਰ ਕਰਾ ਦੇ, ਅੰਦਰ ਫੇਰ ਕਰੀ। ਤੇ ਮੈਂ ਕਿਹਾ ਚਲੋ ਓਨਾ ਚਿਰ ਐਂ ਕਿ ਅੰਦਰੋਂ ਬਾਹਰੋਂ ਸਾਰੀ ਮਿੱਟੀ ਅੰਦਰ ਜਾਈ ਜਾਂਦੀ ਹੈ, ਹੌਲੀ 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 ਬਹੁਤ ਮਿੱਟੀ ਉੱਡਦੀ ਯਾਰ। ਮਿੱਟੀ ਤਾਂ ਨਹੀਂ ਹੈਗੀ ਇਹ, ਇੱਕ ਵਾਰੀ ਪੋਚਾ ਲਾ ਦਾਂਗੇ ਫਿਰ ਧੋ ਦਾਂਗੇ ਹਨਾ, ਉਹਦੇ ਉੱਤੇ ਫੇਰ ਦੋ।
ਹੋਰ
ਬਹੁਤ ਬੁਰਾ ਹਾਲ ਹੋਇਆ ਪਿਆ, ਬਹੁਤ ਸੱਚੀ ਡਸਟ। ਇੱਕ ਵਾਰੀ ਫੇਰ ਤੋਂ ਕੰਧ ਤੇ ਵੀ ਝਾੜੂ ਜਿਹਾ, ਜਿਹੜੀ ਉੱਡਣੀ ਹੋਏਗੀ ਆ ਜਾਊਗੀ। ਵੈਸੇ ਉਹਨਾਂ ਨੇ ਇੱਕ ਪੇਂਟ ਕਰਤਾ ਹਨਾ
ਠੀਕ ਇਹ ਤੇ
ਉਹਦੇ ਤੇ, ਆਪ ਹੋ ਗਿਆ ਆਫ ਵਾਈਟ ਕਲਰ।
ਹਾਂ, ਇਹ ਤਾਂ ਆਫ ਵਾਈਟ ਹੋ ਗਿਆ।
ਉਹ ਕਹਿੰਦੇ ਉੱਤੇ ਪਾ ਦਿਓ ਉਹ ਤਰਪਾਲ ਜੀ, ਆਪਾਂ ਅੱਜ ਪਾ ਦਿੰਦੇ ਹਾਂ, ਮੀਂਹ ਕਣੀ ਆਏਗਾ, ਕਿਉਂਕਿ ਹਜੇ ਆਪਾਂ ਨੇ ਉੱਤੇ ਮੌਂਟੀ ਨਹੀਂ ਜੀ ਬਣਾਈ। ਉਹ ਮੌਂਟੀ ਤਾਂ ਨਹੀਂ ਆਪਾਂ ਨੇ ਬਣਾਈ ਉੱਪਰ, ਕਿਉਂਕਿ ਉੱਪਰ ਬਣਾਉਣਾ ਤੇ ਫਿਰ ਇਕੱਠਾ ਹੀ ਸਾਰਾ ਹੀ ਮਤਲਬ ਕਰਾਂਗੇ। ਮੌਂਟੀ ਬਣਾ ਕੇ ਫਿਰ ਉਹਨੂੰ ਦੇੜ ਦੜੀਆ ਕਰਦੇ ਫਿਰਾਂਗੇ, ਫਿਰ ਜੇ ਦੂਜੇ ਉਹ ਪਵਾਈਆਂ ਕੀ ਉਹ ਪਲੇਟਾਂ ਜੀਆਂ ਫਿਰ ਚੱਕਣੀਆਂ ਪੈਣਗੀਆਂ, ਇਕੱਠਾ ਹੀ ਲੈਂਟਰ ਪਾਵਾਂਗੇ। ਤੇ ਅਜੇ ਨਾਲੇ ਓਨਾ ਚਿਰ ਥੋੜ੍ਹਾ ਸਾਨੂੰ ਵੀ ਸਾਹ ਆ ਜਾਊਗਾ, ਕਿਉਂਕਿ ਥੱਕ ਗਏ ਬਹੁਤ ਜ਼ਿਆਦਾ ਅਸੀਂ। ਦੇਖੋ ਬਰਫ਼ ਪੈ ਗਈ, ਲਓ ਜੀ ਸ਼ਾਇਲੇ 'ਚ ਬਰਫ਼ ਪੈ ਗਈ।
ਵੈਸੇ ਤਾਂ ਇਹ ਦੇਖੋ ਸਾਰਾ ਕੰਪਲੀਟ ਕਰਕੇ ਬੈਠਣ ਦਾ ਫਾਇਦਾ ਹੈ, ਪਰ ਕਈ ਵਾਰ
ਹਾਂ
ਕੁਛ ਇਹੋ ਜਿਹੀ ਗੱਲਾਂ ਹੁੰਦੀਆਂ ਨੇ ਕਿ ਆਪਾਂ ਪਹਿਲਾਂ ਬਹਿ ਜਾਈਏ, ਫਿਰ ਆਪਾਂ ਕੰਮ ਕਰਾ ਲਈਏ।
ਹਾਂ, ਫਿਰ ਐਂ ਦੇ ਵਿੱਚ ਬਹਿ ਜਾਂਗੇ, ਫਿਰ ਕਰਾ ਲਾਂਗੇ, ਵਿੱਚ ਬਹਿ ਜਾਂਗੇ। ਪਰ ਆਹ ਜਿਹੜਾ ਕੰਮ ਨਾ ਰੰਗ ਰੋਗਨ ਦਾ, ਇਹ ਤਾਂ ਬੜਾ ਗੰਦਾ ਯਾਰ, ਮਿੱਟੀ ਘੱਟਾ ਉੱਡਣਾ, ਬੁਰਾ ਹਾਲ ਆ। ਚਲੋ ਮੋਟੀ ਮੋਟੀ ਸਫਾਈ ਕਰਦੇ ਆ ਆਪਾਂ, ਤੁਸੀਂ ਬਣੇ ਰਹੋ ਵਲੌਗ 'ਚ। ਆ ਦੇਖੋ, ਮੋਟੀ ਮੋਟੀ ਕਰਕੇ ਤੇ ਬਾਕੀ ਫਿਰ ਕਰਾਂਗੇ। ਮੇਰੇ ਪੈਰਾਂ ਦਾ ਇੰਨਾ ਬੁਰਾ ਹਾਲ ਹੈ ਨਾ, ਪੁੱਛੋ ਨਾ, ਤੁਰਿਆ ਨਹੀਂ ਜਾਂਦਾ। ਇੱਧਰ ਆਪਣੇ ਕੱਪੜੇ ਧੋਤੇ ਨੇ, ਇੱਧਰ ਆਪਣੇ ਬੂਟੇ ਬਾਟੇ ਵੀ ਇੱਕ ਵਾਰੀ ਧੋ ਕੇ ਚੰਗੀ ਤਰ੍ਹਾਂ, ਇਹਨਾਂ ਨੂੰ ਮਿੱਟੀ ਲੱਗੀ ਹੋਈ ਹੈ। ਇੱਧਰੋਂ ਹਜੇ ਆਪਣੀ ਜਿਹੜੀ ਬੁਟੀਕ ਵਾਲੀ ਕੰਧ ਹੈ, ਇਹਦੇ ਨਾਲ ਨਾ ਸਾਰੀ ਸਲਾਬ ਆ ਗਈ। ਕੱਲ ਉਹਨਾਂ ਨੇ ਇੱਕ ਹੋਰ ਕੁਝ ਲਾਇਆ ਇਹਦੇ ਤੇ, ਦੁਬਾਰਾ ਰੰਗ ਕਰਨਾ। ਤੇ ਅੱਜ ਸਾਡੇ ਪੇਂਟਰ ਛੁੱਟੀ ਤੇ ਨੇ, ਸਾਰਾ ਉਹਨਾਂ ਦਾ ਸਮਾਨ ਐਂ ਹੀ ਪਿਆ। ਮੈਨੂੰ ਐ ਮੀਂਹ ਮੂੰਹ ਨਾ ਆ ਜੇ, ਸਾਰਾ ਭਿੱਜ ਜੇ, ਤੇ ਉਹ ਅੱਜ ਆਏ ਨਹੀਂ ਹੈਗੇ। ਫੋਨ ਕਰਕੇ ਦੇਖਣਾ ਹੀ, ਆਏ ਕਾਤੋਂ ਨਹੀਂ ਹੈਗੇ? ਹੂੰ ਆਪਾਂ ਵਾਈਫਾਈ ਵੀ ਹਜੇ ਆ ਲਵਾਇਆ ਹੋਇਆ, ਹਜੇ ਪ੍ਰੋਪਰ ਦਿੱਤਾ ਨਹੀਂ ਹੈਗਾ, ਉੱਪਰ ਪੁਆਇੰਟ ਆ ਮੇਰਾ ਸਕਾਰਫ ਟੰਗ।
ਦਿੱਤਾ ਸੀਗਾ ਪੁਆਇੰਟ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਉਹਨਾਂ ਨੂੰ, ਤਾਰਾਂ ਜੋੜਨ ਦਾ ਹਿਸਾਬ ਹੀ ਨਹੀਂ ਆਇਆ।
ਹਾਂ, ਚਲੋ ਉਹੀ ਕਰ ਜਾਣਗੇ ਫਿਰ, ਇਲੈਕਟ੍ਰੀਸ਼ਨ ਕਰ ਜਾਣਗੇ, ਹੋਰ ਕੀ ਹੈ। ਲਓ ਕੱਢੋ, ਮੈਂ ਲਿਆਵਾਂ ਫਿਰ ਬਾ- ਅੰਦਰੋਂ ਕੱਪੜੇ ਪਾ ਦਾਂ ਸੁੱਕਣੇ ਪਹਿਲਾਂ ਮੈਂ ਸਾਰੇ, ਕਿ ਬਾਅਦ ਚ ਪਾਵਾਂ? ਚਾਦਰ ਹੀ ਰਹਿ ਗਈ ਹੈ, ਉਧਰ ਪਾਉਣੀ ਆ, ਉਧਰ ਅੱਜ ਕੱਪੜੇ ਨਹੀਂ ਧੋਤੇ ਨਾ, ਮਿੱਟੀ ਨਹੀਂ ਪਏਗੀ ਨਾਲੇ। ਦੇਖੋ ਅੰਦਰ ਤੱਕ ਮਿੱਟੀ ਜਾਂਦੀ, ਬੁਰਾ ਹਾਲ ਹੋਇਆ ਪਿਆ ਅੰਦਰ। ਇੰਨੀ ਸਫਾਈ ਕਰ ਲਓ, ਜਿੰਨੀ ਮਰਜ਼ੀ ਕਰ ਲਓ, ਫੇਰ ਉਹੀ ਹਾਲ ਆ।